ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ YouTube channel ਤੇ ਜਾਂ ਫਿਰ Facebook page ਦੇ ਜ਼ਰੀਏ ਜੁੜੇ ਹੋਏ ਆ। ਤੇ ਉਮੀਦ ਕਰਦੇ ਹਾਂ ਸਾਰੇ ਭਰਾਵਾਂ ਦੇ ਜਾਨਵਰ ਠੀਕ ਠਾਕ ਹੋਣਗੇ। ਤੇ ਬੇਲੀਓ, ਜਿੱਦਾਂ ਆਪਾਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਜਾਨਵਰ ਦਿਖਾਉਂਦੇ ਰਹਿੰਦੇ ਹਾਂ ਨਵੇਂ ਤੋਂ ਨਵਾਂ ਜਿਹੜੇ ਆਪਣੇ ਫਾਰਮ ਦੇ ਉੱਪਰ ਆਉਂਦੇ ਆ, ਤੇ ਕੁਝ ਜਾਨਵਰਾਂ ਦੀਆਂ ਵੀਡੀਓ ਆਪਾਂ ਪਹਿਲਾਂ ਪਾ ਰੱਖੀਆਂ, ਤੁਸੀਂ ਉਹ ਵੀ ਚੈਨਲ ਤੇ ਜਾ ਕੇ ਦੇਖ ਸਕਦੇ ਆ। ਤੇ ਅੱਜ ਇੱਕ ਬੱਚੀ ਲੈ ਕੇ ਆਏ ਬੇਲੀਓ ਤੁਹਾਡੇ ਲਈ ਬਹੁਤ ਸੋਹਣੀ, ਤੇ ਜਿਹੜੀ ਅੱਜ ਹੀ ਆਪਣੇ ਫਾਰਮ ਤੇ ਆਈ ਹੈ।
ਭੱਜ ਗਿਆ ਉਹਨੇ ਮੜੀ।
ਤੇ ਜੇ ਬੇਲੀਓ ਇਸ ਬੱਚੀ ਦੀ ਆਪਾਂ ਏਜ ਦੀ ਗੱਲ ਕਰ ਲਈਏ ਤੇ ਇਸ ਟਾਈਮ ਜਿਹੜੀ ਇਹ ਬੱਚੀ ਹੈ ਬੇਲੀਓ, ਇਸ 8 ਕੁ ਮਹੀਨਿਆਂ ਦੀ ਹਲੇ ਬੱਚੀ ਜਿਹੜੀ ਹੋਈ ਹੈ। ਤੇ ਰੰਗ ਮਾਰਕਿੰਗ ਤੁਸੀਂ ਦੇਖ ਹੀ ਰਹੇ ਹੋ ਬੱਚੀ ਦੀ, ਬਹੁਤ ਸੋਹਣੀ ਤੇ ਬਹੁਤ ਸ਼ਾਨਦਾਰ ਹੈ। ਤੇ ਕੰਨਾਂ ਕੁੰਨਾਂ ਪੱਖੋਂ ਵੀ ਬੇਲੀਓ ਬਹੁਤ ਕਮਾਲ ਹੈ ਬੱਚੀ, ਤੇ ਬਹੁਤ ਸੋਹਣੇ ਜਿਹੜੇ ਕੰਨ ਤੇ ਬਹੁਤ ਸੋਹਣਾ ਰੰਗ ਹੈ।
ਹੋਰ ਮੋੜ ਲੈ।
ਤੇ ਜੇ ਆਪਾਂ ਬੇਲੀਓ ਦੀ ਬਲੱਡ ਲਾਈਨ ਦੀ ਗੱਲ ਕਰ ਲਈਏ ਤਾਂ ਡੋਡਾਂ ਵਾਲੇ ਰਾਜੂ ਘੋੜੇ ਦੀ ਬਲੱਡ ਲਾਈਨ 'ਚੋਂ ਇਹ ਬੱਚੀ ਹੈ।
ਰੋਕ ਲਾ।
ਤੇ ਬਹੁਤ ਸੋਹਣਾ ਰੰਗ ਮਾਰਕਿੰਗ, ਬਹੁਤ ਸੋਹਣੀ ਖੁੱਲ੍ਹੀ ਬਾਡੀ ਦੀ ਬੇਲੀਓ ਜਿਹੜੀ ਇਹ ਬੱਚੀ ਹੈ। ਤੇ ਹੱਡ ਵਗੈਰਾ ਦੇਖ ਸਕਦੇ ਹੋ, ਬਹੁਤ ਖੁੱਲ੍ਹੇ ਹੱਡਾਂ ਪੈਰਾਂ ਦੀ, ਬਹੁਤ ਸੋਹਣੀ ਤੇ ਬਹੁਤ ਸੋਹਣੀ ਸਰੀਰ ਦੀ ਬਣਤਰ। ਤੇ ਹੁਣ ਤੁਹਾਨੂੰ ਆਪਾਂ ਨੇੜੇ ਕਰਕੇ ਦਿਖਾਉਣੇ ਆ ਬੱਚੀ ਦੇ ਕੰਨ ਵੀ, ਜਿਹੜੇ ਬਹੁਤ ਸੋਹਣਾ ਕੰਨ ਬੱਚੀ ਦੇ ਲੱਗਿਆ, ਤੁਸੀਂ ਦੇਖ ਸਕਦੇ ਆ। ਤੇ ਜੇ ਕਿਸੇ ਭਰਾ ਨੂੰ ਇਹਦੀ ਹੋਰ ਗਹਿਰਾਈ ਦੇ ਵਿੱਚ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਆ ਡਾਕਟਰ ਅਵਤਾਰ, ਜਿਹੜਾ ਆਪਾਂ ਥੱਲੇ ਨੰਬਰ ਦਿੱਤਾ ਜੀ। ਤੇ ਬਾਕੀ ਬਾਲ ਭੌਰੀਆਂ ਦਾ ਤੁਹਾਨੂੰ ਪਤਾ ਹੀ ਹੈ ਬੇਲੀਓ, ਜਿਹੜਾ ਵੀ ਜਾਨਵਰ ਆਪਣੇ ਫਾਰਮ 'ਤੇ ਆਉਂਦਾ ਜੀ ਉਹ ਬਾਲ ਭੌਰੀਆਂ ਦਾ ਬਿਲਕੁਲ ਕਲੀਅਰ ਹੁੰਦਾ। ਤੇ ਇਹ ਵੀ ਬੱਚੀ ਉਸੇ ਤਰ੍ਹਾਂ ਬਾਲ ਭੌਰੀਆਂ ਦੀ ਬਿਲਕੁਲ ਆਪਣੀ ਗਰੰਟੀ ਹੈ ਬੇਲੀਓ, ਬਾਲ ਭੌਰੀਆਂ ਦੀ ਬਿਲਕੁਲ ਕਲੀਅਰ ਹੈ। ਤੇ 8 ਮਹੀਨਿਆਂ ਦੀ ਬੱਚੀ ਹੈ। ਰੰਗ ਤੁਸੀਂ ਦੇਖੇ, ਰੰਗ ਮਾਰਕਿੰਗ ਬਹੁਤ ਸੋਹਣੀ ਹੈ ਤੇ ਕੰਨ ਵੀ ਬਹੁਤ ਸੋਹਣੇ ਆ ਬੱਚੀ ਦੇ। ਤੇ ਇਹ ਬੇਲੀਓ ਫੋਰ ਸੇਲ ਹੈ ਬੱਚੀ, ਕਿਸੇ ਨੇ ਸ਼ੌਂਕ ਵਾਸਤੇ ਬੱਚੀ ਰੱਖਣੀ ਹੋਵੇ ਤਾਂ ਕੰਟੈਕਟ ਕਰ ਸਕਦਾ ਜੀ। ਤੇ ਜਾਂ ਫਿਰ ਬੇਲੀਓ ਤੁਸੀਂ ਆਪਣੇ ਫਾਰਮ ਦੇ ਉੱਪਰ ਆ ਕੇ ਇਸ ਬੱਚੀ ਨੂੰ ਜਿਹੜਾ ਦੇਖ ਸਕਦੇ ਆ। ਤੇ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ, ਬਰਾੜ ਸਟੱਡ ਫਾਰਮ ਮੱਲਾ, ਫਰੀਦਕੋਟ ਦੇ ਵਿੱਚ ਬਾਜੇਖਾਨੇ ਦੇ ਬਿਲਕੁਲ ਇਹ ਜਿਹੜਾ ਨਜ਼ਦੀਕ ਪੈਂਦਾ ਜੀ। ਤੇ ਇੱਥੇ ਆ ਕੇ ਤੁਸੀਂ ਬੱਚੀ ਨੂੰ ਦੇਖ ਸਕਦੇ ਆ, ਜਾਂ ਫਿਰ ਜੇ ਤੁਸੀਂ ਫੋਨ 'ਤੇ ਡੀਲ ਕਰਨਾ ਚਾਹੁੰਦੇ ਆ ਤਾਂ ਥੱਲੇ ਦਿੱਤੇ ਕੰਟੈਕਟ ਨੰਬਰ 'ਤੇ ਬੇਲੀਓ ਕਾਲ ਕਰ ਸਕਦੇ ਆ। ਕਿੱਦਾਂ ਦੀ ਲੱਗੀ ਬੱਚੀ ਜ਼ਰੂਰ ਦੱਸਿਓ। ਧੰਨਵਾਦ।